ਮੈਂ ਇਸ ਸਰਕਾਰ ਨੂੰ, Bhagwant Mann ਸਾਹਿਬ ਦੀ ਐਕਸਪੋਜ਼ ਕਰੂੰਗਾ। ਅੱਜ ਤੱਕ ਕਿਸੇ ਨੇ ਕੀਤਾ ਨਹੀਂ, ਕਿਉਂਕਿ ਜਿੰਨੀ ਚੋਰੀ ਹੁੰਦੀ ਹੈ, ਉਹ ਕੋਵਰਟ ਆਪਰੇਸ਼ਨਸ ਨੇ, ਜਿਹਨੂੰ ਕਹਿੰਦੇ ਨਾ ਛੁਪਾ ਰੁਸਤਮ ਬਣ, ਜਿਹਦਾ ਪਤਾ ਨਾ ਲੱਗੇ। ਇਹ ਲੋਕਾਂ ਦਾ ਬੇਵਕੂਫ ਵੀ ਉਸੇ ਤਰੀਕੇ ਨਾਲ ਬਣਾ। ਤੁਸੀਂ ਦੇਖੋ ਕੀ ਪ੍ਰੋਜੈਕਸ਼ਨ ਹੈ। ਕੱਲੇ ਬੈਂਕਾਂ ਤੋਂ ਜਿਹੜੇ ਲੋਨ ਲਏ, ਉਹਦੀ ਪ੍ਰੋਜੈਕਸ਼ਨ, ਔਰ ਕਹਿੰਦੇ ਆ ਵੀ ਪਹਿਲੇ ਸਾਲ ਅਸੀਂ ਇਕੱਤੀ ਹਜ਼ਾਰ ਕਰੋੜ ਚੱਕਿਆ। ਮੈਂ ਦਾਅਵੇ ਨਾਲ ਕਹਿਣਾ ਕਿ ਇਹਨਾਂ ਨੇ ਜਿਹੜਾ ਬਜਟ ਅੱਜ ਪੇਸ਼ ਕੀਤਾ ਹੈ ਦੋ ਚਾਰ ਦਿਨ ਪਹਿਲਾਂ, ਉਹ ਚ ਪਹਿਲੇ ਸਾਲ ਸੰਤਾਲੀ ਹਜ਼ਾਰ ਦੋ ਸੌ ਬਾਹਠ ਕਰੋੜ ਰੁਪਏ, ਦੂਸਰੇ ਸਾਲ ਚੁਤਾਲੀ ਹਜ਼ਾਰ, ਚੁਤਾਲੀ ਹਜ਼ਾਰ, ਦੂਸਰੇ ਸਾਲ ਚੁਤਾਲੀ ਹਜ਼ਾਰ ਤੋਂ ਉੱਤੇ। ਮਤਲਬ ਕਿ ਇਹਨਾਂ ਲੋਕਾਂ ਨੇ ਬੌਂਡਸ ਤੇ ਕਰਜ਼ੇ ਲਏ, ਸਮਝੋ, ਇਹਨਾਂ ਲੋਕਾਂ ਨੇ ਹੋਰ ਲੋਨ ਲਏ ਹੈ। ਔਰ ਸਭ ਤੋਂ ਵੱਡੀ ਜਿਹੜੀ ਸ਼ਰਮਨਾਕ ਗੱਲ ਹੈ, ਜਿਹੜੀ ਕਿ ਸਾਰੀਆਂ ਹੱਦਾਂ ਤੋੜਦੀ ਹੈ, ਜਿਹੜੀ ਕਿ ਇਹ ਇਸਤਕਬਾਲ ਕਰਦੀ ਹੈ ਕਿ ਪੰਜਾਬ ਰੌਕ ਬਾਟਮ ਹੈ ਫਾਈਨੈਂਸ਼ੀਅਲ ਦੇ ਮਾਮਲੇ 'ਚ, ਰੌਕ ਬਾਟਮ। ਹਿੰਦੁਸਤਾਨ 'ਚ ਜਿਹੜਾ ਸੂਬਾ ਨੰਬਰ ਇੱਕ ਸੀ, ਉਹ ਰੌਕ ਬਾਟਮ ਹੈ debt G D P ratio। Debt G D P ratio ਦਾ ਜਿੱਥੇ ਤੱਕ ਉਹ ਹੈ ਨਾ, ਤੇ ਆਰਬੀਆਈ ਕਹਿੰਦਾ ਹੈ ਵੀ that GDP ratio ਦੀ ਤੇਤੀ ਪਰਸੈਂਟ ਤੋਂ ਉੱਤੇ ਤੁਸੀਂ ਕਰਜ਼ਾ ਨਹੀਂ ਲੈ ਸਕਦੇ, ਤੇ ਜੇ ਤੁਹਾਡੀ ਇਨਕਮ ਇੰਨੀ ਹੈ ਤੇ ਖਰਚੇ ਇੰਨੇ ਹੈ, ਉਹਨੂੰ ਆਪਾਂ ਕਹਿੰਦੇ ਫਿਸਕਲ ਡੈਫਿਸਿਟ, ਤੇ ਉਹ ਸਾਢੇ ਤਿੰਨ ਪਰਸੈਂਟ ਜੀਡੀਪੀ ਜਿੰਨੀ ਹੈ, ਉਸ ਤੋਂ ਵੱਧ ਨਹੀਂ ਲੈ ਸਕਦਾ। ਹਜ਼ੂਰ, ਇਹਨਾਂ ਲੋਕਾਂ ਦੀ ਬੇਸ਼ਰਮੀ ਦੇਖੋ। ਇਹਨਾਂ ਨੇ Punjab Responsibility and Budget Management ਦੀ ਅਮੈਂਡਮੈਂਟਾਂ ਕੀਤੀਆਂ ਦੋ, ਵੀ ਹੁਣ ਸਾਨੂੰ ਜਿੰਨਾ ਮਰਜ਼ੀ ਕਰਜ਼ਾ ਲਈਏ। ਇਹ ਕਿਸੇ ਨੂੰ ਨਹੀਂ ਦੱਸਦੇ। ਮੈਂ ਕਹਿ ਰਿਹਾ ਤੁਹਾਨੂੰ, ਆ ਦੇਖੋ ਕਿ Punjab Responsibility and Budget Management Amendment ਦੋ ਹਜ਼ਾਰ ਤੇਈ ਕੀ ਕਹਿ ਰਹੇ ਆ? Shamelessly mentions unforeseen demands of state government arising out of internal disturbance or such other exceptional grounds to enhance their loan to enhance their loan limit and debt to G D P ratio as specified by the Finance Commission of India. ਇਹਨੂੰ ਤੋੜਦੇ ਹਾਂ ਅਸੀਂ, ਜਿੰਨਾ ਮਰਜ਼ੀ ਕਰਜ਼ਾ ਚੁੱਕੀਏ, ਤੇ ਵਾਪਸ ਕੌਣ ਕਰੂ? ਤੁਹਾਡਾ ਭਾਈਆ ਜਾਂ ਪੰਜਾਬ ਦੇ ਲੋਕ? ਕੌਣ ਵਾਪਸ ਕਰੂ? ਸਰ, ਮੈਂ ਤੁਹਾਨੂੰ ਅੱਜ ਕਹਿ ਰਿਹਾ, ਲਿਖਿਓ ਡਟ ਕੇ ਇਹਨੂੰ। ਇਹ ਤਾਂ ਹੀ ਬੋਲਦਾ ਨਹੀਂ ਇਹਨਾਂ ਗੱਲਾਂ ਤੇ, ਕਿਉਂਕਿ ਇਹਦੇ ਕੋਲ ਜਵਾਬ ਹੈ ਨਹੀਂ।
कितना परसेंट है सर?
कितना?
जी एस डी पी का कुल कितना कर्ज है?
जी, देखो, पहले debt debt to G D P Punjab का हाईएस्ट है, अब बावन के करीब है, साठ पे श्रीलंका है।
सर, देखो तो सही, किस मैं आपको समझाता हूं कि किस तरीके से कर्जा बढ़ रहा है। देखिए, जब ये आए तो मैं कंफर्म करता हूं, दो पचासी, दो बयासी ना, टू एटी, दो लाख अस्सी हजार करोड़ रुपया कर्जा था साहब। ਇਹ ਕਿੰਨੇ ਸਾਲਾਂ ਚ? ਇਹ ਚੌਵੀ ਤੋਂ ਪੱਚੀ ਸਾਲਾਂ ਦੇ ਵਿੱਚ, ਉੱਨੀ ਸੌ ਅਠਾਨਵੇਂ ਤੋਂ ਸ਼ੁਰੂ ਹੋਇਆ। In twenty-five years, the loan on Punjab was two lakhs eighty thousand. Sir, ਇਹ ਆਪਣੇ ਪੰਜ ਸਾਲਾਂ ਦੇ ਵਿੱਚ ਢਾਈ ਲੱਖ ਕਰੋੜ ਦਾ ਕਰਜ਼ਾ। That is financial emergency by any standard. ਮਤਲਬ ਇਹ ਲੋਕ ਵਾਪਸ ਕਰਨਗੇ, ਇਹਨਾਂ ਨੇ ਵਾਪਸ ਨਹੀਂ ਕਰਨਾ। ਤੁਸੀਂ ਦੇਖੋ ਕਿ ਅੱਜ ਜਿਹੜਾ ਡੈਟ ਹੈ, ਤੁਸੀਂ ਦੇਖੋ ਪਹਿਲੇ ਸਾਲ ਦਾ, ਮੈਂ ਜਿਹੜੀ ਪਿਛਲੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਬਜਟ ਤੋਂ ਇੱਕ ਦਿਨ ਪਹਿਲਾਂ। All these are concealed, they have concealed more and revealed less. ਇਸੇ ਤਰ੍ਹਾਂ ਇਹ ਲੋਕਾਂ ਦਾ ਬੇਵਕੂਫ ਬਣਾਉਂਦੇ ਆ, ਇਹ ਦੱਸਦੇ ਹੀ ਨਹੀਂ।
Can you please elaborate the figures again?
Yes,
ਪੱਚੀ ਲੱਖ।
ਪੱਚੀ ਸਾਲਾਂ ਚ, ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਈ ਚ, ਠੀਕ ਹੈ, ਚੌਵੀ ਪੱਚੀ ਸਾਲਾਂ ਦੇ ਵਿੱਚ ਪੰਜਾਬ ਦੇ ਉੱਤੇ ਕਰਜ਼ਾ ਦੋ ਲੱਖ ਅੱਸੀ ਹਜ਼ਾਰ ਕਰੋੜ। congress ਦੀ ਸਰਕਾਰ ਐਂਡ ਦੇ ਵਿੱਚ ਵੀਹ ਹਜ਼ਾਰ ਕਰੋੜ ਸਾਲ ਦਾ ਚੜਾਉਂਦੀ ਤੇ ਅਕਾਲੀ ਦਲ ਪੰਦਰਾਂ ਹਜ਼ਾਰ। ਲਾਸਟ ਸਾਲ ਦੇ ਵਿੱਚ ਉਹ ਬੱਤੀ ਹਜ਼ਾਰ ਕਰੋੜ ਚੜਾ ਗਏ ਸੀਗੇ ਸਾਨੂੰ ਮਾਰਨ ਲਈ ਇੰਟੈਂਸ਼ਨ। ਮੋਟਿਵ ਫਿਰ ਵੀ ਡੇਢ ਲੱਖ ਕਰੋੜ ਸੀ ਉਹਨਾਂ ਦਾ, ਠੀਕ ਹੈ ਜੀ। ਇੱਕ ਅੱਸੀ ਉਹਨਾਂ ਦੇ ਹੋਇਆ ਤੇ ਪੰਜ ਸਾਲਾਂ ਚ ਵੀਹ ਲੱਖ ਵੀਹ ਹਜ਼ਾਰ ਕਰੋੜ ਜਾ ਕੇ ਦੋ ਅੱਸੀ ਸਾਡਾ। ਇਹ ਦੋ ਸਾਲਾਂ ਚ ਇਕਾਨਵੇਂ ਹਜ਼ਾਰ ਕਰੋੜ ਇਹਨਾਂ ਦੀ ਆਪਦੀ ਉਹ ਹੈ, ਦੋ ਸਾਲਾਂ ਚ ਇਕਾਨਵੇਂ ਹਜ਼ਾਰ ਕਰੋੜ। ਤੁਸੀਂ ਜੇ ਪੰਤਾਲੀ ਹਜ਼ਾਰ ਕਰੋੜ ਰੁਪਈਆ ਵੀ ਲਾਓ ਤੇ ਉਹਦੇ ਉੱਤੇ ਐਸਕੇਲੇਸ਼ਨ ਲਾਓ, ਢਾਈ ਲੱਖ ਕਰੋੜ ਰੁਪਈਆ ਸਾਰੇ ਪੰਜ ਸਾਲਾਂ ਚ ਚੜਾ ਦੇਣਗੇ। ਇਹ ਬਦਲਾਵ ਕਰਨਾ ਸੀ, ਇਹ ਬਦਲਾਵ ਹੈ। ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਆਇਆ ਵੀ ਇਹਨੂੰ ਸਵਾਲ ਪੁੱਛਣ ਔਰ ਇਹ ਲੋਕਾਂ ਨੂੰ ਜਵਾਬ ਦੇਵੇ, ਔਰ ਇਹ ਕਹਿ ਕੇ ਆਇਆ, we have demanded an independent audit of evaluation, independent audit of evaluation through financial experts. ਮੈਂ ਸਰਦਾਰ ਰਣਜੀਤ ਸਿੰਘ ਘੁੰਮਣ ਸਾਹਿਬ, ਜਿਹੜੇ ਪ੍ਰੋਫੈਸਰ ਆਫ ਐਮੀਨੈਂਸ ਨੇ, ਜਿਨ੍ਹਾਂ ਨੇ ਇਹਨਾਂ ਨੂੰ ਫੋਰਵਾਰਨ ਕੀਤਾ, ਉਹਨਾਂ ਦੀਆਂ ਚਿੱਠੀਆਂ ਨਾਲ ਲਾ ਕੇ ਆਇਆ, ਜਿਨ੍ਹਾਂ ਨੇ ਫਾਈਨਾਂਸ ਕਮਿਸ਼ਨ ਦੀ ਜਿਹੜੀ seventy third amendment, seventy fourth amendment, ਵੀ ਜੀ ਆਹ ਕਾਰਪੋਰੇਸ਼ਨਾਂ ਨੂੰ ਦੇਣਾ, ਪੰਜੀ ਹੈ ਨਹੀਂ ਦੇਣ, ਜਾਂ ਕਾਰਪੋਰੇਸ਼ਨਾਂ ਨੂੰ ਏਦਾਂ ਪੈਸੇ ਦੇਣੇ ਆ, ਆਹ ਸਰਪੰਚਾਂ ਨੂੰ ਏਦਾਂ ਪੈਸੇ ਦੇਣੇ ਆ। ਉਹ ਤਾਂ ਕਹਿੰਦਾ ਹੁੰਦਾ ਸੀ ਪੱਟੂ, ਪੱਚੀ ਹਜ਼ਾਰ ਰੁਪਈਆ ਸਰਪੰਚ ਨੂੰ ਤੇ ਦਸ ਦਸ ਹਜ਼ਾਰ ਰੁਪਈਏ ਪੰਚਾਂ ਨੂੰ। ਹਾਂਜੀ, ਇਹ ਉਹਨਾਂ ਦੀਆਂ ਰეკਮੈਂਡੇਸ਼ਨਾਂ ਨੇ ਜਿਹੜੀਆਂ ਓਪਨਲੀ ਫਲਾਊਟਡ ਨੇ ਸਰ, ਇਹ ਨਾਲ ਅਟੈਚ ਨੇ। ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਆਇਆ, ਮੈਂ ਕਿਹਾ this is already for irreparable damage and financial emergency. ਇਹਦਾ ਰਿਜ਼ਲਟ ਕੀ ਹੁੰਦਾ? ਇਹਦਾ ਰਿਜ਼ਲਟ ਆਉਂਦਾ ਹੈ, ਕਿ ਪੰਜਾਬ ਦੇ ਲੋਕ ਸਾਰੇ ਇਹ ਪੈਸੇ ਮੋੜਨਗੇ, ਇਨਡਾਇਰੈਕਟ ਟੈਕਸਸ ਮੋੜ ਨਹੀਂ। ਉਹ ਜਿਹੜੇ ਇਨਡਾਇਰੈਕਟ ਟੈਕਸ ਵੀ ਨੇ, ਉਹ ਸਤਾਹਠ ਹਜ਼ਾਰ ਕਰੋੜ ਰੁਪਏ ਹੋ ਗਏ ਸੀ, ਅਗਲੇ ਸਾਲ ਪਚੱਤਰ ਹੋ। ਲੂਣ ਤੇ, ਤੇਲ ਤੇ, ਐਕਸਾਈਜ਼ ਡਿਊਟੀ ਤੇ। ਇਹ ਕਹਿੰਦੇ ਜੀ ਉਹ ਤਾਂ ਸੈਂਟਰ ਲਾਉਂਦਾ। ਕਿਉਂ ਅੱਧੇ ਤੁਸੀਂ ਲੈਂਦੇ ਨਹੀਂ? ਇਹ ਸਰਵਿਸ ਟੈਕਸ ਹੁੰਦਾ, ਅੱਧੇ ਤੁਸੀਂ ਲੈਂਦੇ ਹੋ। ਜੀਐਸਟੀ ਹੁੰਦੀ ਹੈ ਤਾਂ ਤੁਸੀਂ ਅੱਧੇ ਲੈਂਦੇ ਹੋ। ਹਰ ਚੀਜ਼ 'ਚ ਤੁਹਾਡਾ ਸ਼ੇਅਰ ਹੈ, ਤੁਸੀਂ ਵਾਪਸ ਲੈਂਦੇ ਹੋ। ਇਹ ਤਾਂ ਚੀਕਾਂ ਮਾਰਦੇ ਹੋ ਉੱਚੀ ਉੱਚੀ। ਹਾਂਜੀ, ਇਹ ਤੁਸੀਂ ਲੈਂਦੇ ਹੋ। ਇਹਦਾ ਰਿਜ਼ਲਟ ਬ੍ਰੋਕਨ ਪ੍ਰੋਮਿਸ, ਕਿ ਜੋ ਸੁਪਨੇ ਦਿਖਾਏ ਸੀ, ਜੋ ਮਾਇਆ ਜਾਲ ਬੁਣਿਆ ਸੀ। ਮਾਇਆ ਜਾਲ ਹੁੰਦਾ ਨਾ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਜਾਲ 'ਚ ਫਸਦਾ। ਇਹ ਤੇ ਉਹ ਉਸ ਹਾਲਾਤ ਦੇ ਵਿੱਚ ਨੇ। ਸਭ ਤੋਂ ਪਹਿਲਾ ਮਾਇਆ ਜਾਲ ਕਿ ਅਸੀਂ ਫਾਈਨੈਂਸ਼ੀਅਲੀ ਸਫੀਸ਼ੀਐਂਟ ਹੋ ਜਾਵਾਂਗੇ। ਇਹਨਾਂ ਦਾ ਸੁਪਰੀਮੋ ਕੇਜਰੀਵਾਲ ਚੁਰੰਜਾ ਹਜ਼ਾਰ ਕਰੋੜ ਰੁਪਏ ਕਹਿੰਦਾ ਮੈਂ ਜੇਲ੍ਹ ਚ ਪਾ ਕੇ ਚੱਲਿਆ ਪਹਿਲੇ ਮਹੀਨੇ। ਚੁਰੰਜਾ ਹਜ਼ਾਰ ਕਰੋੜ ਰੁਪਏ ਚੌਂਤੀ ਬਜਟ ਚੋਂ, ਵੀਹ ਹਜ਼ਾਰ ਸੈਂਟ ਚੋਂ। ਕਿੱਥੇ ਨੇ ਬਈ? ਉਹ ਗੁਰੂ ਦੱਸ, ਮੈਂ ਪੁੱਛਦਾ, ਭੱਜਦੇ ਹੋ, ਜਵਾਬ ਦਿੰਦੇ ਹੋ ਸੰਤਰਿਆਂ ਦਾ, ਇਹੋ ਜਿਹੇ ਸਵਾਲਾਂ ਦਾ ਜਵਾਬ ਦੇਣਾ। ਮੈਂ ਪੁੱਛਦਾ, ਹਜ਼ਾਰ ਰੁਪਈਆ ਟੂ ਵਿਮਨ, ਉਹ ਤੁਸੀਂ ਬੇਇੱਜ਼ਤੀ ਕਰਦੇ ਹੋ ਉਹਨਾਂ ਦੀ। ਕਿੰਨੇ ਸਾਲ ਹੋ ਗਏ ਹੋਏ ਹੈ? ਛੱਤੀ ਹਜ਼ਾਰ ਟੀਚਰਸ। ਹਰੀ ਸਿਆਹੀ ਕਿੱਥੇ ਆ? ਹਰੀ ਸਿਆਹੀ ਮੁੱਕੀ, ਮੈਂ ਦੇ ਦੇਣਾ ਹੈ। ਕਹਿੰਦੇ ਜੀ ਐਤਕੀ ਨੌ ਹਜ਼ਾਰ ਨੌ ਹਜ਼ਾਰ ਨੂੰ ਅਸੀਂ ਨੌਕਰੀ ਦੇ, ਅੱਠ ਹਜ਼ਾਰ ਰਿਟਾਇਰ ਹੋ ਗਏ। ਹਾਂਜੀ, ਮਨਰੇਗਾ ਦਾ ਡਬਲ ਮੰਗ ਰਹੇ ਹੁਣ ਕਿਸਾਨ। ਕਹਿੰਦੇ ਜੀ ਚਾਰ ਸੌ ਛੱਤਾ ਨਹੀਂ ਲੇਬਰ ਲੂਬਰ ਨੂੰ, ਤੁਸੀਂ ਸਾਨੂੰ ਅੱਠ ਸੌ ਦਿਓ। ਠੀਕ ਹੈ। ਇਹਨਾਂ ਤੋਂ ਜਿਹੜਾ ਪਿਛਲਾ ਮਨਰੇਗਾ ਉਹਦੇ ਪੈਂਤੀ ਪਰਸੈਂਟ ਦਿੱਤਾ ਨਹੀਂ। ਓਲਡ ਪੈਨਸ਼ਨ ਸਕੀਮ ਅਨਾਉਂਸ ਕਰਤੀ ਪਿਓ ਵਾਲੀ, ਕੈਬਨਿਟ 'ਚ ਪਾਸ ਕਰਤੀ। ਉਹ ਵਾਹ ਤੇਰੇ, ਉਹ ਵਾਹ ਤੇਰੇ ਫਰੇਬੀ ਆਦਮੀ ਹੈ, ਬੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਸਾਹਮਣੇ ਆ ਕੇ ਖੜਨਾ ਸਿੱਧੂ ਦੇ ਤੇ ਵੱਟ ਦੇ ਕੱਢ ਗੱਠ ਬੰਨ ਕੇ ਸਿੱਧੂ। ਚੀਫ ਮਿਨਿਸਟਰ ਸਾਹਿਬ ਹੈ, ਚੁਟਕਲੇ ਸੁਣਾਏਗਾ? ਇਹ ਚੁਟਕਲਿਆਂ ਨਾਲ ਉੱਤਰ ਦੇ ਇਹਦਾ, ਇਹ ਨਾ ਉੱਤਰ। ਓਲਡ ਪੈਨਸ਼ਨ ਸਕੀਮ ਹਲੇ ਤੱਕ ਜਿਹੜੇ ਬੰਦੇ ਫੁੱਲ ਸੁੱਟਦੇ ਹੁੰਦੇ ਸੀ ਨਾ ਤੇ ਇੱਦਾਂ ਮਾਰਦੇ ਆ। ਜਿੱਥੇ ਜਾਂਦਾ ਹੈ ਉੱਥੇ ਬਾਰਾਂ ਸੌ ਬੰਦੇ ਉਹਨਾਂ ਨੂੰ ਐਡਰੈਸ ਕਰਦਾ ਹੈ। ਹਾਂਜੀ, ਜਿਹੜੇ ਪਿੰਡ ਨੇ ਉਹ ਅਸਲਾ ਜ਼ਬਤ ਕਰਾਉਂਦੇ ਪਏ। ਇਹ ਨਹੀਂ ਦੱਸਦਾ ਵੀ ਛੇ ਲੱਖ ਦਾ ਜਹਾਜ਼ ਜਿਹੜਾ ਢੂਈ ਥੱਲੇ ਲੈ ਰੱਖਿਆ, ਉਹ ਕਿੰਨੀ ਕੀਮਤ ਹੈ ਭਾਈ ਉਹਦੀ। ਤੁਹਾਡੀ ਕਿਹੜੀ ਅਕਾਊਂਟੇਬਿਲਿਟੀ ਹੈ? ਤੁਹਾਡੀ ਕਿਹੜੀ ਟਰਾਂਸਪੇਰੈਂਸੀ ਹੈ? ਇਹ ਲੋਕਾਂ ਦੇ ਪੈਸੇ ਨਹੀਂ, ਤੇਰੇ ਨਹੀਂ ਗੇ ਮਿੱਤਰਾ। ਤੇ ਮੈਂ ਲੋਕਾਂ ਦੇ ਪੈਸੇ, ਮੇਰਾ ਤੇਰੇ ਨਾਲ ਕੋਈ ਉਹ ਨਹੀਂ ਹੈ, ਠੀਕ ਹੈ? ਤੂੰ ਦੱਸ ਵੀ ਇਹ ਲੋਕਾਂ ਦੇ ਪੈਸੇ ਹਨ ਜਿਹੜੇ ਤੂੰ ਖਰਚ ਰਿਹਾ? ਤੂੰ ਤਾਂ ਪੱਤਰੇ ਵਾਹ ਕੇ ਪਾਰ ਜਾਏਗਾ, ਲੋਕ ਪੈਸੇ ਦਿੰਦੇ ਫਿਰਨਗੇ, ਫਾਈਨੈਂਸ਼ੀਅਲ ਐਮਰਜੈਂਸੀ ਲੋਕ ਭੁਗਤਦੇ ਫਿਰਨਗੇ। ਸਭ ਤੋਂ ਵੱਧ ਜਵਾਕ ਜੰਮਦਾ ਨਾ ਤੇ ਸਵਾ ਲੱਖ ਕਰੋੜ, ਸਵਾ ਲੱਖ ਦਾ ਕਰਜ਼ਾ ਉਹਦੇ ਸਿਰ ਤੇ ਪੰਜਾਬ।
ਜਿਹੜਾ ਸਟੇਟ ਨੰਬਰ ਇੱਕ ਤੇ ਉੱਤੇ ਹੁੰਦਾ ਸੀਗਾ ਪਰ ਕੈਪੀਟਲ ਇਨਕਮ ਚ, ਅੱਜ ਪੰਦਰਾਂ ਹਜ਼ਾਰ ਰੁਪਏ ਮਹੀਨਾ ਕਮਾਉਂਦਾ। ਬਾਹਰ ਕਿਉਂ ਜਾਂਦੇ ਆ? ਉੱਥੇ ਪੰਜ ਲੱਖ ਰੁਪਏ ਮਹੀਨਾ ਕਮਾਉਂਦੇ, ਸੱਤ ਲੱਖ ਰੁਪਏ ਮਹੀਨਾ ਕਮਾਉਂਦੇ ਜਿਹੜੇ ਟਰਾਲੇ ਚਲਾਉਂਦੇ। ਹਾਂਜੀ, ਤੁਸੀਂ ਦੇਖੋ, ਟੀਏਡੀਏ ਫਾਈਨਾਂਸ ਕਮਿਸ਼ਨ ਦਾ ਦਿੱਤਾ ਇਹਨਾਂ ਨੇ, ਗਾਲਾਂ ਕੱਢਦੇ ਪ੍ਰੋਫੈਸਰ ਤਰੱਕੀ ਦੇ, ਹਰ ਬੰਦਾ ਧਰਨੇ ਦੇ ਉੱਤੇ। ਹਾਂਜੀ, ਪੈਨਸ਼ਨਾਂ ਖੋਹ ਲਈਆਂ ਲੋਕਾਂ ਦੀਆਂ, ਪੈਨਸ਼ਨਾਂ ਖੋਹ ਲਈਆਂ। ਮੈਂ ਸਾਰਾ ਲਿਖਿਆ ਇਹਦੇ ਚ ਟਿਕਾ ਕੇ। ਫਿਰ ਤੂੰ ਕਹਿੰਦਾ ਸੀਗਾ ਸ਼ੇਖ ਚਿੱਲੀ ਵਾਲਾ ਵਾਅਦਾ ਤੇਰਾ, ਸ਼ੇਖ ਚਿੱਲੀ ਵੀ ਮਾਤ ਕਰਤਾ ਮਿੱਤਰਾ। ਤੂੰ ਤੂੰ ਸਭ ਤੋਂ ਵੱਡਾ ਸ਼ੇਖ ਚਿੱਲੀ ਦਾ ਧਰਮ ਉਹ ਕਹਿੰਦੇ ਨੇ ਝੰਡਾ ਬਰਦਾਰ ਹੈ। ਕਈ ਫਸਲਾਂ ਤੇ ਐਮਐਸਪੀ ਪੰਜਾਹ ਮਿੰਟ ਜਾ ਕੇ ਉਹ ਫਿੱਟੇ ਮੂੰਹ ਤੁਹਾਡੇ ਸਰਕਾਰ ਚਲਾਉਣ ਵਾਲਿਆਂ ਦੇ, ਤੁਹਾਡੇ ਨਾਲ ਵੱਡੇ ਨਾਰੀ ਨਹੀਂ ਦੇਖੇ ਮੈਂ ਤਾਂ। ਹੁਣ ਦੇ ਜਵਾਬ, ਦੋ ਫਸਲਾਂ ਚੱਕਦੀ ਹੈ ਸੈਂਟਰ ਦੀ ਸਰਕਾਰ ਪਚੱਤਰ ਹਜ਼ਾਰ ਕਰੋੜ। ਵੀ ਤੂੰ ਉਹਨਾਂ ਨੂੰ ਇਹ ਕਹਿ ਵੀ ਐਸੈਂਸ਼ੀਅਲਸ ਜਿਹੜੇ ਨੇ, ਤੂੰ ਕਹਿੰਦਾ ਦਾਲਾਂ ਚੱਕਾਂਗੇ, ਕਿਹੜੀ ਦਾਲ ਚੱਕੀ ਹੈ ਦੱਸ? ਮੱਕੀ ਅੱਧੇ ਰੇਟ ਤੇ ਨਹੀਂ ਚੱਕੀ। ਉਹਨਾਂ ਨੂੰ ਕਹੇ ਐਸੈਂਸ਼ੀਅਲਸ ਤੇ ਸਾਨੂੰ ਤੁਸੀਂ ਵਰਤਿਆ ਭਾਈ, ਸਟੇਟ ਨੂੰ ਵਰਤਿਆ, ਤੁਸੀਂ ਸਾਨੂੰ ਇੰਨਾ ਕਹੋ ਦਿਓ ਕਿ ਆਇਲ ਸੀਡ ਤੁਸੀਂ ਇੰਪੋਰਟ ਕਰ ਦਿਓ। ਇੱਕ ਲੱਖ ਪਚੱਤਰ ਹਜ਼ਾਰ ਕਰੋੜ ਰੁਪਏ ਦੇ ਆਇਲ ਸੀਡ ਇੰਡੀਆ ਇੰਪੋਰਟ ਕਰਦਾ, ਦਾਲਾਂ ਇੰਪੋਰਟ ਕਰਦਾ। ਭਾਈ ਤੁਸੀਂ ਨਾ ਇੰਪੋਰਟ ਕਰੋ ਜੀ ਸਾਤੋਂ ਲੈ, ਅਸੀਂ ਤੁਹਾਡੀ ਸੇਵਾ ਕੀਤੀ। ਦੋ ਤਿੰਨ ਤੇ ਜੇ ਕਿਸਾਨ ਵੀਰ ਨਹੀਂ ਮੰਨਦੇ, ਤੂੰ ਕਹਿ ਭਾਈ ਸਰਕਾਰ ਅਸੀਂ ਅਸੀਂ ਕਰਾਂਗੇ ਸੈਂਟਰ ਨਾਲ ਰਲ ਕੇ। ਕੀ ਕੀਤਾ ਤੁਸੀਂ? ਤੂੰ ਬੈਠ ਕੇ ਵਿੱਚ ਆਪਣੀਆਂ ਵੋਟਾਂ ਖਾਤਰ ਪੰਜਾਬ ਜਾਵੇ ਢੱਠੇ ਖੂਹ 'ਚ, ਤੁਹਾਡਾ ਵੋਟ ਬੈਂਕ ਪੋਲਿਟਿਕਸ ਸਹੀ ਰਹੇ, ਤੂੰ ਕੰਟਰੈਕਟ ਫਾਰਮਿੰਗ ਨੂੰ ਤੋਰ ਰਿਹਾ, ਉਹਨਾਂ ਨੂੰ ਗੁਲਾਮ ਬਣਾ ਰਿਹਾ ਵੀ ਮੈਨੂੰ ਵੋਟਾਂ ਪਾ ਦੇ। ਉਹ ਤੂੰ ਜਿੱਤ ਕੇ ਵੀ ਸਭ ਤੋਂ ਵੱਡਾ ਹਾਰਿਆ ਹੋਇਆ ਬੰਦਾ ਹੈ। ਤੈਨੂੰ ਲੋਕ ਇਹੋ ਜਿਹਾ ਪੜ੍ਹਨੇ ਪਾਉਣਗੇ। ਮੱਛੀ ਮਾਰਕੀਟ ਬਣਾਤੀ ਤੁਸੀਂ, ਲੈਜਿਸਲੇਚਰ ਦੀ ਗਰਿਮਾ ਖਤਮ ਕਰਤੀ। ਤੇਰਾ ਮੁੰਡਾ ਹੈ, ਤੇਰੀ ਬੀਬੀ ਹੈ, ਤੂੰ ਸਮਗਲਰ ਹੋਏ, ਤੂੰ ਫਲਾਨਾ, ਇਹਦਾ ਪੰਜਾਬ ਕਿੱਦਾਂ ਉੱਤੇ ਆਊਗਾ? ਸਤਾਰਾਂ ਐਡਜਰਨਮੈਂਟਸ, ਕਿੰਨੀਆਂ ਐਡਜਰਨਮੈਂਟ ਹੈ ਕੱਲ? ਸਤਾਰਾਂ adjournments. What is the one policy that you have framed with budgetary allocation? Policy ਨਾਲ ਹੀ ਆਊ ਪੰਜਾਬ ਤੇ। ਦੱਸ ਕਿਹੜੀ ਕਿਹੜੀ ਪਾਲਿਸੀ ਬਣਾਈ ਹੈ ਤੂੰ? ਤੁਹਾਡੇ ਕੋਲ ਐਗਰੀਕਲਚਰ ਦੀ ਪਾਲਿਸੀ, ਕਿਉਂਕਿ ਬਜਟ ਤੇਰਾਂ ਹਜ਼ਾਰ ਕਰੋੜ ਦਾ, ਨੌ ਹਜ਼ਾਰ ਤੋਂ ਉੱਤੇ ਸਬਸਿਡੀਆਂ ਨੇ, ਤਿੰਨ ਹਜ਼ਾਰ ਕਰੋੜ ਰੁਪਇਆ ਤਨਖਾਹਾਂ ਨੇ। ਹਲੋ ਪੂਛ ਹੈਂ, ਇਹ ਪੜ੍ਹੇ ਲਿਖੇ ਬੰਦੇ ਦਾ ਜਵਾਬ ਦੇ, ਲੋਕਾਂ ਦਾ ਮੂਰਖ ਬਣਾਉਣਾ ਬੰਦ ਕਰ। ਹੈਂ, ਤੂੰ ਤਾਂ ਉਹ ਜਵਾਬ ਨਹੀਂ ਦੇ ਸਕਿਆ ਵੀ ਤੂੰ ਮੇਰੇ ਕੋਲ ਆਇਆ ਸੀ ਆਫਰ ਲੈ ਕੇ। ਲੋਕਾਂ ਨੂੰ ਤਾਂ ਉਂਗਲਾਂ ਚੱਕਦਾ, ਕਿਸੇ ਨੂੰ ਭਾਜਪਾ ਕਹਿਣਾ, ਕਿਸੇ ਤੇ ਹੋਰ ਉਂਗਲ ਚੱਕਦਾ, ਫਿਰ ਦੇ ਕਾਰਵਾਈ ਕਰ, ਅੰਦਰ ਦੇ ਦੇ। ਕੌਣ ਰੋਕਦਾ ਤੈਨੂੰ? ਉਗਰਾਹੀਆਂ ਕਰਨੀਆਂ ਹੈ। ਜਿਹੜਾ ਲੈਜਿਸਲੇਟਿਵ ਡਿਸਫੰਕਸ਼ਨ ਹੈ, ਲੈਜਿਸਲੇਚਰ ਦੀ ਗਰਿਮਾ ਖਤਮ ਹੋ ਚੁੱਕੀ ਹੈ। ਵਿਧਾਨ ਸਭਾ ਦੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਐਮਐਲਏ ਹੁੰਦਾ ਕੀ ਹੈ। ਐਮਐਲਏ ਕਾਨੂੰਨ ਬਣਾਉਣ ਵਾਸਤੇ ਹੈ, ਗੱਦੇ ਚੈੱਕ ਕਰਨ ਵਾਸਤੇ ਨਹੀਂ, ਪ੍ਰਿੰਸੀਪਲ ਚੈੱਕ ਕਰਨ ਵਾਸਤੇ ਨਹੀਂ, ਵਾਈਸ ਚਾਂਸਲਰ ਚੈੱਕ ਕਰਨ ਵਾਸਤੇ ਨਹੀਂ ਹੁੰਦਾ। ਉਹਦਾ ਦਰਜਾ ਚੀਫ ਸੈਕਟਰੀ ਤੋਂ ਉੱਚਾ ਹੁੰਦਾ ਹੈ।
ਨਾਚ ਨਾ ਜਾਣੇ ਆਂਗਣ ਟੇਢਾ, ਤੁਹਾਡਾ ਤਾਂ ਆਂਗਣ ਵੀ ਟੇਢਾ ਨਹੀਂ ਹੈ, ਤੁਸੀਂ ਤਾਂ ਅਨਾੜੀ ਹੋ, ਅਨਾੜੀ ਟੱਕਰ ਗਏ ਪੰਜਾਬ। ਲੜੂੰਗਾ, ਅੰਤ ਤੱਕ ਲੜੂੰਗਾ। ਤੂੰ ਜਵਾਬਾਂ ਤੋਂ ਭੱਜਦਾ ਰਹਿ, ਮੇਰੇ ਤੋਂ ਕਦ ਤੱਕ ਭੱਜੇਗਾ? भाग Bhagwant Mann भाग के जनता आती है, सिंहासन खाली कर बेटा। ਕਹਿੰਦਾ ਨਾ ਜੱਜ ਉਸੇ ਨਾਤੇ ਕਹਿ ਰਿਹਾ ਤੈਨੂੰ। ਫਾਰਮਰਾਂ ਦੀ ਗੱਲ ਕਰ। ਇਹ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਸਾਡੀ ਸਰਕਾਰ ਫਰਵਰੀ ਚ ਆਊ, ਮਾਰਚ ਦੇ ਬਾਅਦ ਇੱਕ ਵੀ ਫਾਰਮਰ ਸੁਸਾਇਡ। ਦੇਖੋ ਕਿੱਡੇ ਕਿੱਡੇ ਝੂਠ ਮਾਰ ਕੇ ਭੱਜਦੇ ਨੇ। ਲਾਅ ਐਂਡ ਆਰਡਰ ਐਸੀ ਕੰਮ ਕਰਾਂਗੇ ਵੀ ਸ਼ਾਂਤੀ ਕਾਇਮ ਕਰ ਦੇ। ਇਸ ਤੋਂ ਵੱਡੀ ਭ੍ਰਾਂਤੀ ਨਹੀਂ, ਕਿਉਂਕਿ ਤੁਸੀਂ ਮਾਫੀਆ ਚਲਾ ਰਹੇ ਹੋ, ਕਿਉਂਕਿ ਤੁਸੀਂ ਰੇਤੇ ਦੀ ਟਰਾਲੀ ਤੇਈ ਹਜ਼ਾਰ ਰੁਪਏ ਦੀ ਵੇਚ ਰਹੇ ਹੋ, ਜਿਹੜੀ ਚਰਨਜੀਤ ਚੰਨੀ ਦੇ ਟਾਈਮ ਦੇ ਉੱਤੇ ਤਿੰਨ ਹਜ਼ਾਰ ਦੀ ਵਿਕਦੀ ਸੀ। ਕਿਉਂਕਿ ਤੁਸੀਂ ਸ਼ਰਾਬ ਦੀ ਸਮਗਲਿੰਗ ਕਰ ਰਹੇ ਹੋ, ਜਾਲੀ ਸ਼ਰਾਬ ਬਣਾ ਰਹੇ ਹੋ, ਐਕਸਾਈਜ਼ ਡਿਊਟੀ ਤੁਸੀਂ ਲੱਖਾਂ ਕਰੋੜ ਰੁਪਏ ਚੋਰੀ ਕਰ ਲਈ। ਦੱਸ, ਐਲ ਵਨ ਦੇ ਲਾਇਸੈਂਸ ਕਿਹਨੂੰ ਦਿੱਤੇ ਭਗਵੰਤ? ਓਏ ਗੁਰੂ, ਦੇ ਜਵਾਬ। ਦੱਸ, ਸੱਟੀ ਸੱਟੀ ਕੀਤੀ ਹੈ ਨਹੀਂ? ਤੇਰਾਂ ਹਜ਼ਾਰ ਕਰੋੜ ਰੁਪਏ ਤੈਨੂੰ ਕਹਿੰਦਾ ਚੋਰ ਹੈ। ਠੋਕ, ਦੱਸ ਕਿਹਨੂੰ ਦਿੱਤੇ ਤੇਰਾਂ ਹਜ਼ਾਰ ਕਰੋੜ ਰੁਪਏ? ਤਾਮਿਲਨਾਡੂ ਪੰਤਾਲੀ ਹਜ਼ਾਰ ਕਰੋੜ ਰੁਪਏ ਕਿੱਥੋਂ ਕਮਾ ਲੈਂਦਾ ਮਿੱਤਰਾ? ਦੋ ਹਜ਼ਾਰ ਤੇ ਸੀ ਤੁਹਾਡੇ ਨਾਲ ਅੱਧੀ ਦਾਰੂ ਦੀ ਖਪਤ। ਤੀਹ ਹਜ਼ਾਰ ਕਰੋੜ ਰੁਪਏ ਤੇਲੰਗਾਨਾ, ਵੀਹ ਕਰਨਾਟਕਾ। ਤੁਹਾਡੇ ਸੁਰਖਾਰ ਦੇ ਪਰ ਲੱਗੇ ਆ ਕਿ ਤੁਸੀਂ ਵੇਚੀ ਜਾਓ ਪੰਜਾਬ ਨੂੰ, ਗਿਰਵੀ ਰੱਖੀ ਜਾਓ ਤੇ ਲੋਕਾਂ ਤੋਂ ਲੁਕੋਈ ਜਾਓ। ਨਹੀਂ ਕੀਤਾ ਸੀ ਸਰਦਾਰ ਰਣਜੀਤ ਸਿੰਘ ਘੁੰਮਣ ਨੇ ਤੈਨੂੰ ਰეკਮੈਂਡ, ਤੇਰੇ ਫਾਈਨਾਂਸ ਮਿਨਿਸਟਰ ਨੂੰ, ਤੇ ਤੁਹਾਨੂੰ ਵੀ ਆਹ ਕੰਮ ਕਰੋ, ਇੱਥੋਂ ਜਨਰੇਸ਼ਨ ਨੂੰ ਫੰਡ ਨਹੀਂ। ਉਹ ਸਬਸਿਡੀਆਂ ਦਿਓ, ਮੈਂ ਸਬਸਿਡੀਆਂ ਦੇ ਹੱਕ 'ਚ ਹਾਂ, ਜ਼ਰੂਰ ਦਿਓ ਜਿਹੜੇ, ਪਰ ਅਨਟਾਰਗੇਟਡ ਸਬਸਿਡੀਆਂ ਨਾ ਦਿਓ। ਮੈਨੂੰ ਕੀ ਲੋੜ ਹੈ ਦਸ ਬਿਜਲੀ ਬਿਜਲੀ ਦੀ ਓਏ? ਇਹਨਾਂ ਨੂੰ ਕੀ ਲੋੜ ਹੈ? ਜਿਹੜੇ ਲੋਕ ਜ਼ਰੂਰਤਮੰਦ ਨੇ ਉਹਨਾਂ ਨੂੰ ਦਿਓ। ਤੁਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਚਮਕਾਉਣ ਲਈ ਅਨਟਾਰਗੇਟਡ ਸਬਸਿਡੀਆਂ ਦੇਈ ਜਾਂਦੇ। ਟਾਰਗੇਟਡ ਦਿਓ, ਜਿਹੜੇ ਕਮਜ਼ੋਰ ਨੇ ਉਹਨਾਂ ਨੂੰ ਚੱਕੋ। ਹਾਂਜੀ, ਪੈਂਤੀ ਪਰਸੈਂਟ ਇਹ ਕਹਿੰਦੇ ਜੀ ਗਰੀਬ ਗੁਰਬੇ ਦੀ ਸਰਕਾਰ ਹੈ। ਸਾਡੀ ਇਕਨੋਮੀ ਅੱਸੀ ਪਰਸੈਂਟ ਇਨਫਾਰਮਲ ਹੈ। ਕੋਈ ਦੋ ਸੌ ਰੁਪਏ ਚਾਹ ਦੀ ਦੁਕਾਨ ਤੇ ਕਮਾਉਂਦਾ, ਕੋਈ ਦਿਹਾੜੀ ਕਰਦਾ ਹੈ। ਢਾਈ ਸੌ ਤੋਂ ਲੈ ਕੇ ਸਾਢੇ ਚਾਰ ਸੌ ਦੀ ਦਿਹਾੜੀ ਸੀ, ਸਪੈਸ਼ਲਾਈਜ਼, ਨਾਨ ਸਪੈਸ਼ਲਾਈਜ਼, ਬਾਕੀ ਸਕਿਲਡ ਲੇਬਰ। ਪੈਂਤੀ ਪਰਸੈਂਟ। ਪਹਿਲੀ ਗੱਲ ਤਾਂ ਚੌਦਾਂ ਸਾਲਾਂ ਦੇ ਵਿੱਚ ਬੀਪੀਐਲ ਕੌਣ ਹੈ ਤੇ ਕੌਣ ਨਹੀਂ, ਇਹਦਾ ਸਰਵੇ ਹੀ ਨਹੀਂ। ਜੋ ਤੁਹਾਨੂੰ ਇਹੀ ਨਹੀਂ ਪਤਾ ਵੀ ਗਰੀਬ ਕੌਣ ਹੈ, ਤੁਸੀਂ ਪੜਾ ਗਰੀਬ ਨੂੰ ਚੱਕ ਕਿੱਦਾਂ ਲਓਗੇ? ਤੁਸੀਂ ਕੋਈ ਧੂੜ ਚ ਕੱਢੂਗਾ ਜੀ। ਤੰਡੂਲਕਰ ਕਮੇਟੀ ਦੀ ਰਿਪੋਰਟ ਤੋਂ ਬਾਅਦ ਦੱਸੋ ਕਿਹੜਾ ਸਰਵੇ। ਦੂਜੀ ਗੱਲ, ਜਿਹੜੇ ਗਰੀਬ ਨੇ ਉਹ ਭਾਈ ਖਾਣ ਦੇ ਤੇਲ ਦੀ ਦਾਲ ਰੋਟੀ ਉਹ ਖਾਂਦਾ ਨਾ, ਉਹ ਖਾਣ ਦੇ ਤੇਲ ਦੀ ਕੀਮਤ ਦੋ ਸੌ ਪਰਸੈਂਟ। ਹਾਂਜੀ, ਏਦਾਂ ਹੀ ਕਿਸਾਨ ਹੈ, ਏਦਾਂ ਹੀ ਕਿਸਾਨ, ਖਾਣ ਦੇ ਤੇਲ ਦੀ ਕੀਮਤ ਦੋ ਸੌ ਪਰਸੈਂਟ ਪਿਛਲੇ ਅੱਠਾਂ ਦਸਾਂ ਸਾਲਾਂ ਦੇ ਵਿੱਚ। ਗੈਸ ਦਾ ਸਿਲੰਡਰ ਤਿੰਨ ਸੌ ਤੋਂ ਨੌ ਸੌ ਮਿਲਦਾ, ਗਿਆਰਾਂ ਸੌ ਰੁਪਏ ਬਲੈਕ।
ਹਾਂਜੀ, ਦਾਲਾਂ ਦੋ ਸੌ ਪਰਸੈਂਟ ਤੇ ਉਸ ਗਰੀਬ ਦੀ ਦਿਹਾੜੀ ਇੱਕ ਪਰਸੈਂਟ, ਇੱਕ ਪਰਸੈਂਟ ਲੇਬਰ ਦੀ ਦਿਹਾੜੀ। ਦਿਖਾ ਮਨਰੇਗਾ ਕਿੰਨੇ ਨੂੰ। ਇਹ ਤੇਰੇ ਪੈਸੇ ਨਹੀਂ ਲੱਗਦੇ ਮਿੱਤਰਾ। ਜੇ ਤੈਨੂੰ ਵੇਲ ਮਿਲੇ ਗੁੱਚੀ ਦੇ ਬੂਟਾਂ ਤੋਂ ਤਾਂ ਕਰੇ ਨਾ ਤੂੰ ਚੜ ਕੇ ਬਸ਼ਰਮਾ ਵਾਂਗੂ ਹਵਾਈ ਜਹਾਜ਼ਾਂ 'ਚ ਵੋਟਾਂ ਮੰਗਣ ਗਿਆ, ਨੋਟਾਂ ਨਾਲੋਂ ਘੱਟ ਪਈਆਂ ਵੋਟਾਂ। ਨੈਸ਼ਨਲ ਪਾਰਟੀ ਕਹਿੰਦੇ ਉਹ ਇੱਕ ਸੀਟ ਹੈ ਤੁਹਾਡੀ ਲੋਕ ਸਭਾ 'ਚ, ਤੇ ਕਹਿੰਦਾ ਇੱਕ ਸੀ congress. ਹਟ, ਜਿਹੜੀ ਗੱਲ ਮੈਂ ਕਰ ਰਿਹਾ ਇਹਦਾ ਇੱਕ ਜਵਾਬ ਨਹੀਂ ਦਿੰਦਾ ਭਗੌੜਾ, ਇਹਦਾ ਜਵਾਬ ਦਵੇ ਲੈ ਤੂੰ ਮੈਂ ਠੀਕ ਹੈ ਇੱਥੇ ਬਹਿੰਦੇ ਆ, ਉੱਥੇ ਬਹਿੰਦੇ ਆ, ਤੇ ਇਹਨਾਂ ਨੂੰ ਸਾਰਿਆਂ ਨੂੰ ਪੈਕ ਗੱਡੀ ਦੇ ਵਿੱਚ ਤੇ ਤੂੰ ਜਵਾਬ ਦੇ। ਜਦੋਂ ਉਹ ਬੁਲਾਇਆ ਸੀ ਮੈਨੂੰ ਉੱਥੇ, ਉਦੋਂ ਕਿਹੜਾ ਆਉਂਦਾ ਸੀ ਮੇਰੇ ਕੋਲ? ਹੈ ਲੀਡਰ ਉਹਦੇ ਨਾਲ ਨਹੀਂ ਹੁੰਦੇ, ਲੀਡਰ ਕ੍ਰੈਡੀਬਿਲਿਟੀ ਨਾਲ ਹੁੰਦੇ ਆ। ਖੜੇ ਆ ਨਾ ਲੋਕ, ਕਿਉਂ ਖੜੇ ਆ? ਕਿਉਂਕਿ ਤੇਰੇ ਪਰਦੇ ਫਾਸ਼ ਹੋਣੇ ਦੇਖਣੇ ਚਾਹੁੰਦੇ ਆ। ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿੱਡੇ ਵੱਡੇ ਬੈਂਕ ਤੁਹਾਡੇ ਨਕਾਬ ਉੱਠ ਗਏ। ਡਿਮਾਂਡ ਸਰ ਸੀਬੀਆਈ ਇਨਕੁਆਇਰੀ ਹੋਵੇ, ਜਿਹੜੀ ਦੂਲੋ ਸਾਹਿਬ ਨੇ ਕਹੀ, ਇਹਨਾਂ ਨੇ ਪਹਿਲਾਂ ਵੀ ਡਿਮਾਂਡ ਕੀਤੀ ਹੈ, ਲੇਕਿਨ ਅਸਲੀ ਡਿਮਾਂਡ ਸੀਬੀਆਈ ਇਨਕੁਆਇਰੀ ਹੋਵੇ, ਜਿੰਨੇ ਸਕਾਲਰਸ਼ਿਪ ਵੀਹ ਲੱਖ ਬੰਦੇ ਅਫੈਕਟ, ਮੈਂ ਠੀਕ ਕਹਿ ਰਿਹਾ ਸੀ, ਸੋਲਾਂ ਤੋਂ ਵੀਹ ਲੱਖ ਬੰਦੇ ਅਫੈਕਟ, ਸੋਲਾਂ ਤੋਂ ਵੀਹ ਲੱਖ। ਅੱਜ ਜਿੰਨੀਆਂ ਐਸਆਈਟੀ ਡਿਊਟੀਆਂ ਜਾਂ ਕੇ ਚੋਰੀ ਕਰਦੇ ਹੋ ਲੋਕੀ ਮਾਰ ਕੇ, ਕੁੱਤਾ ਮਾਰ ਕੇ ਤੁਸੀਂ ਐਫ ਆਈ ਆਰ ਕਰਾਉਣ ਨੂੰ ਫਿਰਦੇ ਹੋ, ਠੀਕ ਹੈ, ਤੇ ਬੰਦੇ ਮਾਰ ਕੇ ਕੋਈ ਜ਼ਿੰਮੇਵਾਰ ਨਹੀਂ ਹੈ। ਦੂਲੋ ਸਾਹਿਬ ਕਹਿ ਰਹੇ ਮੈਂ ਨਾ ਕੋਈ ਹੋਵੇ, ਇਹ ਪਾਰਟੀਆਂ ਤੋਂ ਉੱਤੇ ਉੱਠ ਕੇ ਹੈ। ਤੁਸੀਂ ਬਦਲਾਵ ਕਰਨ ਆਏ ਸੀ ਭਗਵੰਤ ਮਾਨ ਸਾਹਿਬ, ਬਾਦ ਨਾਲੋਂ ਬੱਤਰ ਹੋ, ਬਾਦ ਨਾਲੋਂ ਬੱਤਰ। ਜਾਂ ਇਹ ਕਹਿ ਵੀ ਕਰਜ਼ਾ ਤੂੰ ਮੋੜੇ, ਜਾਂ ਇਹ ਕਹਿ ਤੇਰੇ ਕੋਲ ਇਨਕਮ ਹੈ, ਜਾਂ ਇਹ ਕਹਿ ਤੂੰ ਮਾਫੀਆ ਨਹੀਂ ਚਲਾਉਂਦਾ ਮਿੱਤਰ। ਇਹ ਕਰਜ਼ਾ ਲੈਣ ਦਾ ਸਾਈਕਲ ਹੈ ਕਿ ਪ੍ਰੋਮਿਸ ਕੋਈ ਫੁੱਲਫਿਲ ਨਹੀਂ ਹੋ ਰਿਹਾ ਹੈ ਜੀ। ਵਿਧਾਨ ਸਭਾ ਇੱਕ ਮੱਛੀ ਮਾਰਕੀਟ ਹੈ ਜੀ, ਤੇ ਡਾਈਵਰਟ ਕਰਨ ਲਈ, ਡਾਈਗਰੈਸ ਕਰਨ ਲਈ ਹੋਰ ਹੀ ਗੱਲਾਂ ਹੁੰਦੀਆਂ। ਇਹਨਾਂ ਮੁੱਦਿਆਂ ਤੇ ਕੋਈ discussion. Thank you very much.
ਅੱਜ ਤੁਹਾਡਾ ਇੱਕ ਅੱਜ
ਇੱਕ ਇੱਕ
आज राजकुमार चब्बेवाल जो है, he joining Aam Aadmi Party.
Join कर दिया सर। इनके साथ ही एक एक सवाल और है, आप ही के क्यों तीन विधायक, चाहे वो जीपी था, चाहे रिंकू था और आप ही चब्बेवाल,
मैं अपनी बात मैं अपनी बात कर रहा हूँ।
तीनों दल अपने।
जेलों में भी रह लिए, ਫਾਈਨੈਂਸ਼ੀਅਲ ਅਕਾਊਂਟ ਵੀ ਸਾਰੇ ਧੌਣ ਵੀ ਲੈ ਜੇ ਜਿੱਥੇ ਜ਼ਬਾਨ ਤੇ ਖੜਾ। ਔਖਿਆਂ ਵਕਤਾਂ 'ਚ ਪਤਾ ਲੱਗਦਾ ਹੈ ਕਿਰਦਾਰਾਂ ਦਾ, ਔਰ ਕਿਸੇ ਨੂੰ ਪੰਜਾਬ ਦੇ ਵਿੱਚ ਕਿਰਦਾਰ ਚਾਹੀਦਾ ਹੈ। ਇੱਕ ਮੁੱਖ ਮੰਤਰੀ ਕਿਰਦਾਰ ਵਾਲਾ ਚਾਹੀਦਾ, ਬਦਲ ਦੂ ਇਹਨਾਂ ਨੂੰ, ਪਤੇ ਲਾ ਦੂ ਇਹਨਾਂ ਦੇ ਪਿੱਛੇ। ਤੂੰ ਕਹਿੰਦਾ ਇਨਕੁਆਇਰੀਆਂ, ਕਿਹੜੀ ਇਨਕੁਆਇਰੀ ਕੀਤੀ ਹੈ? ਕੀ ਰਿਕਵਰ ਕੀਤਾ ਤੂੰ? ਹੈਂ? ਇਮਾਨਦਾਰੀ ਨਹੀਂ ਤੁਸੀਂ ਆਹ ਲਗੋ ਲਗੋ ਤੁਸੀਂ ਦੇਖੋ, ਮਤਲਬ ਇੰਤਹਾ ਹੋ ਗਈ ਕਰਜ਼ੇ, ਇੰਤਹਾ ਤੋਂ ਪਾਰ ਹੋ ਗਈ। ਦੇਖੋ, ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿ ਦੂੰ, कुछ तो रही होंगी उनकी भी मजबूरियां, यूं ही चाह के तो कोई बेवफा नहीं होता, ਲੇਕਿਨ ਲੇਕਿਨ ਔਖੇ ਵੇਲਿਆਂ 'ਚ ਯਾਰ ਦੋਸਤ ਦਾ ਪਤਾ ਲੱਗਦਾ, ਔਖੇ ਵੇਲਿਆਂ 'ਚ ਤੁਹਾਨੂੰ ਪਤਾ ਲੱਗਦਾ ਤੁਹਾਡੇ ਨਾਲ ਕੌਣ ਖੜਾ ਹੈ। ਠੀਕ ਹੈ, ਉੱਥੇ ਹੀ ਕਿਰਦਾਰ ਕੰਮ ਆਉਂਦੇ ਆ। ਤਸੀਹੇ ਸਹਿਣ ਵਾਲੇ ਕਿਹੜੇ ਆਉਂਦੇ ਸੀ ਭਗਤ ਸਿੰਘ ਕੋਲ, ਬੰਨ ਦਿੰਦਾ ਪੀਲੀ ਪੱਗ, ਤੇਰਾ ਕੀ ਤੇ ਆ ਗਿਆ ਧਰਤੀ ਤੇ, ਬਸ ਸਮਝਾ ਕੀ ਤੇ ਆ ਗਿਆ ਹੈ। ਇਹ ਵਿਸ਼ਵਾਸ ਉਹਨਾਂ ਤੇ ਆਉਂਦਾ। Men of genius are admired, men of power are feared, but men of character are trusted.
Sidhu साहब, आप चुनाव लड़ोगे?
मैं दो सौ बार कह चुका, अगर मैंने चुनाव लड़ना ही होता तो मैं कुरुक्षेत्र से लड़ लेता ना, आज तीसरी बार का मंत्री होता।
अगर टिकट देती है पार्टी आप?
अगर मेरी चाची को पूछो, चाचा ना कहता टिकट, अगर टिकट की बात ही नहीं, जब मैंने लोकसभा में जाना ही नहीं है। राज्यसभा किसी ने पांच छह साल की राज्यसभा छोड़ी है पंजाब के लिए? छोड़ी है? किसी ने मंत्रालय छोड़े हैं? कोई ऐसा बंदा हो जिसने मनमोहन सिंह जी की वेव में तीन इलेक्शन जीते और जब मोदी साहब की वेव आई गधे जीत गए, तब उसने कहा मैं एमपी नहीं लड़ूंगा। तो तुम कैसे मुझे कहोगे?
तो साहब, एक बात और निकल के एक।
अच्छा सर, एक
Ruled out contesting Lok Sabha election.
खत्म।
You completely ruled out contesting Lok Sabha election.
I will not. Why? I ruled it out when Jaitley Sahab came and fought from Congress.
Sir, party की बात करें तो राजा वड़िंग के टाइम में तीन और तीसरे एमएलए अभी चले गए।
यार, इसमें राजा वड़िंग का क्या कसूर है भाई?
एमएलए
तुम टीआरपी बनाओगे? नहीं बननी। navjot sidhu का वरदान है वो, टीआरपी मत बनाओ।
इतना
ये नहीं वाले हो ना, ये नहीं वाले नेशनल news चाहिए नहीं मिलेगा।
इतना पक्की कौर bjp में शामिल हुए।
ਉਹਦੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ, ਜਾਂ ਕੈਪਟਨ ਚਲੇ ਗਏ। ਮੈਂ ਹੈਰਾਨਗੀ ਦੀ ਗੱਲ ਇਹ ਸਮਝਦਾ, ਮੈਂ ਉਦੋਂ ਕਿਹਾ ਸੀ, ਰਾਹੁਲ ਜੀ ਨੇ ਮੈਨੂੰ ਪੁੱਛਿਆ, ਕਹਿੰਦੇ ਇਹਦੇ ਨਾਲ ਕਿੰਨੇ ਜਾਣਗੇ? ਮੈਂ ਕਹਿੰਦੀ ਘਰ ਵਾਲੀ ਨਹੀਂ ਜਾਂਦੀ। ਨਹੀਂ ਗਈ। ਉਹ ਵੀ ਅੱਜ ਤੱਕ ਮਾਂ ਦਾ ਤੋਲ ਮੋਲ ਰਹੀ ਹੈ। ਇਹਨਾਂ ਬੰਦਿਆਂ ਨੂੰ ਤੁਕਾਂ ਪੈਣਗੀਆਂ ਜਿਨ੍ਹਾਂ ਨੇ ਤੋਲ ਮੋਲ ਕੇ ਸੋਚ ਸਮਝ ਕੇ ਨਫਾ ਨੁਕਸਾਨ ਨਹੀਂ ਦੇਖਦਾ। ਕਿਰਦਾਰ ਵਾਲਾ ਬੰਦਾ ਜਿੱਥੇ ਖੜ ਗਿਆ ਅੰਗਦ ਦਾ ਪੈਰ ਹੁੰਦਾ ਧਰਮ ਦਾ। ਅਸੀਂ ਪੰਜਾਬ ਨਾਲ ਖੜੇ, ਕਿਸੇ ਉਹਦੇ ਨਾਲ ਨਹੀਂ ਖੜੇ। ਸੌ ਦੇ ਥੁੱਤੇ ਆ ਮਾਰੇ।
ਤੇਰਾਂ ਜ਼ੀਰੋ ਕਹਿੰਦੇ ਆ, ਤੇਰਾਂ ਜ਼ੀਰੋ ਤੇ ਤੁਸੀਂ ਕੀ ਕਹਿੰਦੇ ਹੋ?
ਜਿਹੜੇ ਲੀਡਰ congress ਛੱਡ ਕੇ ਇਹਦੇ ਕਹਿਣ ਨਾਲ ਇਹ ਇਹਨੂੰ ਸੁਣੋ, ਇਹ ਤੇਰਾਂ ਜ਼ੀਰੋ ਕਹਿੰਦਾ ਸੀ ਕਹਿ ਨਾ ਤੂੰ ਤੇਰਾਂ ਜ਼ੀਰੋ ਕਹਿ, ਤੈਨੂੰ ਨੋਟਾਂ ਨਾਲੋਂ ਘੱਟ ਵੋਟਾਂ ਮਿਲੀਆਂ, ਉਹ ਵੋਟਾਂ ਲੋਕੀ ਕਹਿੰਦੇ ਵੋਟਾਂ ਲਾਣੇ ਆ, ਜਿਹਨੂੰ ਵੋਟਾਂ ਪਾਈਆਂ। ਉਹ ਸ਼ਰਮ ਕਰ ਕੁਛ, ਇੱਕ ਸੀਟ ਹੈ ਤੁਹਾਡੀ। ਉਹ ਕਹਿੰਦੇ ਨਾ, noise does not prove anything। ਅੰਗਰੇਜ਼ੀ ਵਾਲੇ ਸਮਝਣਗੇ, please listen to me. Noise does not prove anything. ਇਹ ਵੀ ਮਾਰਦਾ ਨਾ ਚੁਟਕਲੇ ਜਿਹੇ, ਮੈਂ ਵੀ ਦੱਸ ਦਿੰਦਾ, ਸਿੱਧੂ is noise does not prove anything. Even a hen while laying an egg cackles as if she's laying an asteroid. ਅਸੀਂ ਨਾ ਮੁਰਗੀ ਵੀ ਕਈ ਵਾਰ ਇੰਨਾ ਕੁੜਕੁੜ ਕਰਦੀ ਹੈ ਵੀ ਆਂਡਾ ਨਹੀਂ ਦੇ ਰਹੀ, ਐਸਟਰੋਇਡ ਦੇ। ਪਰ ਬੜੇ ਮੂੰਹ ਤੇਰੇ ਰੌਲਾ ਪਾਉਣ ਵਾਲੇ ਦੇ।
Aap announce five months
ਲੇਕਿਨ ਸਿੱਧੂ ਸਾਹਿਬ, ਜਿਹੜੇ Congress ਛੱਡ ਕੇ ਲੀਡਰ ਦੂਜੀ ਪਾਰਟੀਆਂ 'ਚ ਜਾ ਰਹੇ ਨੇ, ਉਹ ਕਹਿੰਦੇ ਪ੍ਰਧਾਨ ਦੀ Congress ਦੇ ਵਿੱਚ ਸੁਣੀ ਨਹੀਂ ਜਾ ਰਹੀ।
ਗਲਤ ਗੱਲ।
ਕਹਿੰਦੇ ਆਪਣੇ ਲੀਡਰ ਜਿਹੜੇ ਨੇ, ਉਹ ਛੋਟਿਆਂ ਨੂੰ ਕੱਟਣ ਦੀ ਕੋਸ਼ਿਸ਼ ਕਰ ਰਹੇ ਨੇ।
ਦੇਖੋ, ਇੱਕ ਗੱਲ ਨੂੰ ਯਾਦ ਰੱਖੋ, ਪ੍ਰਧਾਨ ਤੇ ਗੱਲ ਨਾ ਪਾਓ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਤੁਸੀਂ ਅਹੁਦੇ ਲੈਣ ਜਾ ਰਹੇ ਹੋ, ਤੁਸੀਂ ਐਮਪੀ ਬਣਨ ਜਾ ਰਹੇ ਹੋ, ਤੇ ਫਿਰ ਤੁਸੀਂ ਕਿੱਧਰਲੇ ਪਾਸਿਓਂ ਤੁਹਾਡੇ ਸਰਕਾਰ ਦੇ ਉੱਪਰ ਲੱਗੇ ਹੋਏ? ਰਾਹੁਲ ਜੀ ਕਹਿੰਦੇ ਜਿਹੜੇ ਬੰਦੇ ਸਾਨੂੰ ਛੱਡ ਕੇ ਜਾਣਾ ਚਾਹੁੰਦੇ ਜਾਣ, ਕਹਿੰਦੇ ਮਿੰਨਤਾਂ ਕੱਢਣੀ ਹੈ। ਲੇਕਿਨ ਅਸੀਂ ਹਰੇਕ ਨੂੰ ਨਾਲ ਲਾ ਕੇ ਰੱਖਣ ਦੀ ਗੱਲ, ਅਸੀਂ ਕਿਸੇ ਨੂੰ ਨਹੀਂ, ਮੈਂ ਕਦੇ ਕਿਸੇ ਨੂੰ ਨਹੀਂ ਕਿਹਾ। ਆ ਮੇਰੇ ਵੇਲੇ ਇਨਡਿਸਪਲਿਨ ਸੌ ਕਰ ਜਾਂਦੇ, ਛੱਤੀ ਹਜ਼ਾਰ ਵਰਕਰ ਬੋਲੇ, ਮੇਰੇ ਭਰਾ ਨੇ, ਉਹਨਾਂ ਨੂੰ ਬੋਲਣ ਦਾ ਹੱਕ ਹੈ, ਡੈਮੋਕ੍ਰੇਸੀ ਹੈ। ਮੈਂ ਕਦੇ ਕਿਸੇ ਦੇ ਖਿਲਾਫ ਨਹੀਂ, ਇਹਨਾਂ ਨੂੰ ਠੋਕਦਾ।
ਲੇਕਿਨ ਜੀਪੀ ਨੇ ਜਿਹੜੇ ਚੰਨੀ ਦੇ ਉੱਪਰ ਐਲੀਗੇਸ਼ਨ ਲਾਏ ਨੇ।
ਸਿੱਧੂ ਸਾਹਿਬ, ਮੁੱਦਾ ਹੀ ਨਹੀਂ ਹੈ, ਮੁੱਦਾ ਹੈ ਕਹਿਣਾ ਭਗਵੰਤ ਮਾਨਾ ਆ ਚੋਰੀ ਕੀਤੀ ਕਿ ਨਹੀਂ ਕੀਤੀ, ਇਹ ਲਾ ਨਾ news ਕੀਤੀ ਤਾਂ ਬਹੁਤ ਲਾ ਲਈ ਤੁਸੀਂ, ਬਾਸੀ ਹੋ ਗਈ। ਬਾਸੀ news ਨੂੰ ਕਿਉਂ ਜਿਹੜਾ ਚਮਕਾਈ ਜਾਂਦਾ?
ਸਿੱਧੂ ਸਾਹਿਬ, ਹਰਿਆਣਾ ਦੇ ਵਿੱਚ, ਸਿੱਧੂ ਸਾਹਿਬ, ਹਰਿਆਣਾ।
ਆਹ ਦੇਖੋ, ਬੌਂਡ ਲਏ ਹੋਏ ਨੇ ਇਹਨਾਂ ਨੇ, इन्होंने बॉन्ड लिए है मैडम, दिखाओ ना।